ਹੁਣ ਤਾਂ ਸੂਏ ਦਾ ਹੀ ਪਾਣੀ ਇੰਨਾ ਸੀ, ਉਹ ਵੀ ਨਹੀਂ ਲਾਉਣ ਦਾ। ਬੱਤੀ ਦਿਨੇ ਕਰਦੀ ਕਿਸੇ ਗੱਲ ਦੀ ਹੁਣ ਇਹਨੇ ਭਗਵੰਤ ਮਾਨ ਨੇ ਕੋਈ ਕਸਰ ਨਹੀਂ ਛੱਡੀ। ਬੱਤੀ ਵੀ 24 ਘੰਟੇ ਰਹਿੰਦੀ ਆ। ਹੋਰ ਵੀ ਇਹੋ ਨਸ਼ੇ ਪੱਤਿਆਂ ਤੇ ਵੀ ਪੂਰਾ ਹੁਣ ਕਾਬੂ ਪਾ ਲਿਆ। ਕੋਈ ਪਿੰਡਾਂ ਦੇ ਵਿੱਚ ਮੇਰੇ ਖਿਆਲ ਰੁਪਈਏ 'ਚ ਹੁਣ 20 ਕੁ ਪੈਸੇ ਜੇ ਹੋਊਗਾ।
3.5 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕਿਵੇਂ ਦੇਖਦੇ ਹੋ ਤੁਸੀਂ? ਕੀ ਲੱਗਦਾ ਹੈ, ਕੰਮ ਕੁਮ ਕੀਤੇ ਕੁਝ?
ਬਹੁਤ। ਬੱਤੀ ਲਾ ਲਓ, ਬਿੱਲ ਆਉਂਦਾ ਹੀ ਨਹੀਂ। ਪਿੰਡ ਜਿਹਦੇ ਜਿਹਦੇ ਘਰ ਵੀ ਜਾਈਦਾ, ਕਿਸੇ ਨੂੰ ਬਿੱਲ ਵੀ ਨਹੀਂ ਆਉਂਦਾ। ਜੇ ਬੰਬੀਆਂ ਵਾਲੀ ਬੱਤੀ ਆ, ਉਹ 12 ਘੰਟੇ, 14 14 ਘੰਟੇ ਬੱਤੀ ਆਈ ਜਾਂਦੀ ਆ। ਕਦੀ ਸਾਨੂੰ ਲੋੜ ਨਹੀਂ ਪਈ। ਨਹੀਂ ਤੇ ਅੱਗੇ ਅਸੀਂ ਰਾਤ ਦੇ 12 12 ਵਜੇ ਬੰਬੀਆਂ ਦੇ ਟਰੈਕਟਰ ਲਈ ਫਿਰਨੇ ਝੋਨੇ ਸੀਜ਼ਨ 'ਚ। ਐਰਕੀ ਸਾਨੂੰ ਐਂ ਜਾਪਦਾ ਵੀ ਜਿਵੇਂ ਬੱਤੀ ਜਦੋਂ ਉੱਠੀਏ, ਸੁੱਤੇ ਉੱਠਦੇ ਆ, ਬੱਤੀ ਚੱਲਣ ਦੀ ਹੁੰਦੀ ਆ।
बताइए मुझे, तरन तारण उपचुनाव में क्या लग रहा है, किसका माहौल बन रहा है इस बार?
ਇਸ ਟਾਈਮ ਮਾਹੌਲ ਜੀ ਆਮ ਆਦਮੀ ਪਾਰਟੀ, ਸਰਦਾਰ ਹਰਮੀਤ ਸਿੰਘ ਸੰਧੂ ਦਾ ਮਾਹੌਲ ਬਣ।
क्या वजह है जी इसके पीछे?
इसके पीछे ਵਜ੍ਹਾ ਇਹੀ ਹੈ ਜੀ, ਵਿਕਾਸ ਬਹੁਤ ਜ਼ਿਆਦਾ ਹੋਇਆ ਹੈ ਜੀ। ਜਿਸ ਤਰ੍ਹਾਂ ਕੋਈ ਵਿਕਾਸ ਲਾ ਲਓ, ਸਾਡੀ ਉੱਥੇ ਜ਼ਮੀਨ ਹੈ ਜੀ, ਆਪਣੇ ਨਹਿਰ ਦੇ ਨੇੜੇ ਸੂਆ ਆਉਂਦਾ ਜੀ। ਅਜੇ ਤੱਕ ਸਾਨੂੰ ਮੇਰੀ 32 33 ਸਾਲ ਉਮਰ ਹੋ ਗਈ ਹੈ, ਅਜੇ ਤੱਕ ਪਹਿਲੀ ਵਾਰ ਮੈਂ ਦੇਖਿਆ ਵੀ ਜਿਹੜਾ ਆਪ ਪਾਣੀ ਲਗਾ ਕੇ ਤੇ ਆਪਣੀ ਫਸਲ ਭਰੀ ਹੈ। ਉਹ ਵਿਕਾਸ ਅਜੇ ਤੱਕ ਕਰਵਾਇਆ ਤੇ ਜੀ ਕਰਵਾਇਆ ਭਗਵੰਤ ਮਾਨ ਸਰਕਾਰ ਨੇ ਕਰਵਾਇਆ, ਹੋਰ ਕਿਸੇ ਨੇ ਵਿਕਾਸ ਕਰਵਾਇਆ ਹੀ ਨਹੀਂ ਸਾਡੇ ਹਿਸਾਬ ਦੇ ਨਾਲ।
नमस्कार, आप देख रहे हैं द भारत खबर। मैं हूं आपके साथ प्रमोद और इस वक्त हम मौजूद हैं पंजाब के तरन तारन में। दरअसल यहां पर उपचुनाव जो है वो हो रहा है और उपचुनाव के चलते सभी पार्टियों ने अपने अपने उम्मीदवार जो है चुनावी मैदान में उतार दिए हैं। 3.5 साल हो गए हैं भगवंत मान की सरकार को। कैसा काम सरकार ने किया है, क्या यहाँ पर स्थिति है मौजूदा, ये जानने की तमाम लोगों से कोशिश करेंगे। इस वक्त हम एक गांव में हैं। क्या नाम है जी आपका?
मेरा नाम रघुबीर है, ਪਿੰਡ जिला तरनतारन।
मुझे ये बताइए। मुझे ये बताइए कि क्या माहौल बन रहा है यहाँ पर उपचुनाव को लेकर, कौन किसके बीच टक्कर है?
टक्कर तो कांग्रेस की है तो आम आदमी पार्टी की है ਔਰ ਮੇਰੇ ਹਿਸਾਬ ਦੇ ਨਾਲ ਕਾਂਗਰਸ ਦੀ ਪਾਰਟੀ ਵੀ ਲੋਕਾਂ ਨੇ ਵੇਖ ਲਿਆ ਵਰਤ ਕੇ, ਤਾਂ ਅਕਾਲੀ ਦਲ ਦੇ ਵੀ ਵੇਖ ਲਈ ਆ। ਹੁਣ ਇਹ ਤੀਜਾ ਫਰੰਟ ਸੀਗਾ ਜਿਹਨੇ ਬਹੁਤ ਵਧੀਆ ਰਿਜ਼ਲਟ ਦਿੱਤਾ, ਜਿੱਥੇ ਲੋਕਾਂ ਨੂੰ ਬਹੁਤ ਵਧੀਆ ਉਤਸ਼ਾਹ ਮਿਲਿਆ, ਜਿਹਦੇ ਵਿੱਚ ਸਿੱਖ ਆਪਣਾ ਸਕੂਲ ਦਾ, ਸਿੱਖਿਆ ਦਾ ਯਾਨੀ ਕਿ ਬਹੁਤ ਵਧੀਆ ਪ੍ਰਬੰਧ ਹੋਇਆ ਵਾ। ਹੋਰ ਜਿਹੜੇ ਬਾਹਰ ਕਰਪਸ਼ਨ ਸੀਗੀ, ਉਹ ਰੁਕ ਗਈ ਆ। ਹੋਰ ਲੋਕਾਂ ਨੂੰ ਪਰੇਸ਼ਾਨੀ ਕੋਈ ਨਹੀਂ ਆਉਂਦੀ। ਜਿਹਦਾ ਕੋਈ ਵੀ ਕੰਮ ਕਰਨ ਵਾਸਤੇ ਜਾਂਦਾ ਆਮ ਆਦਮੀ ਵੀ, ਤੇ ਉਹ ਆਮ ਆਦਮੀ ਪਾਰਟੀ ਜਿਹੜੀ ਉਸ ਚੀਜ਼ ਨੂੰ ਸੇਧ ਦਿੰਦੀ ਆ ਕਿ ਆਮ ਆਦਮੀ ਪਾਰਟੀ ਨੂੰ ਕਿਸੇ ਦੀ ਫਰਮਾਇਸ਼ ਦੀ ਲੋੜ ਨਹੀਂ, ਸਿੱਧਾ ਜਾ ਕੇ ਕੰਮ ਹੁੰਦਾ ਵਾ। ਤੇ ਮੈਂ ਤੇ ਨਹੀਂ ਕਹਿ ਰਿਹਾ, ਸਾਰੀ ਆਪਣਾ ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ ਜਾਂ ਸਾਰਾ ਪੰਜਾਬ ਹੀ ਇਹ ਕਹਿੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬਹੁਤ ਵਧੀਆ ਵਾ। ਭਗਵੰਤ ਮਾਨ ਨੂੰ ਸਾਰੇ ਬਹੁਤ ਸਿਫਤ ਸਲਾਹ ਦੇ ਰਹੇ ਆ। ਕੇਜਰੀਵਾਲ ਜੀ ਉਹਨਾਂ ਦੀ ਦਿੱਲੀ ਤੋਂ ਜਦੋਂ ਚੱਲਦੀ ਆਈ ਮੁਹਿੰਮ, ਉਸ ਸਮੇਂ ਤੋਂ ਅਸੀਂ ਵੇਖਿਆ 2012 ਤੋਂ ਵੀ ਜਦੋਂ ਸਾਡਾ ਉੱਥੇ ਤਿਲਕ ਨਗਰ ਸਾਡੇ ਭਾਜੀ ਆ, ਅਸੀਂ ਉਦੋਂ 2012 ਚ ਵੀ ਉੱਥੇ ਸੀਗੇ, ਜਦੋਂ ਸਾਡੇ ਫਾਦਰ ਸਾਹਿਬ ਵੀ ਸੀਗੇ ਤਿਲਕ ਨਗਰ ਦੇ ਵਿੱਚ, ਜਦੋਂ ਆਪਣੇ ਕੈਂਡੀਡੇਟ ਸੀਗੇ ਆਪਣੇ ਖੜੇ ਜਰਨੈਲ ਸਿੰਘ ਜੀ, ਉਦੋਂ ਵੀ ਅਸੀਂ ਉਹਨਾਂ ਦੀ ਹਮਾਇਤ ਕਰਕੇ ਆਏ ਹਾਂ। ਉਦੋਂ ਅਸੀਂ ਵੇਖਿਆ ਜਦੋਂ ਜਾ ਕੇ ਹਸਪਤਾਲਾਂ ਦੇ ਵਿੱਚ, ਏਮਸ ਦੇ ਵਿੱਚ ਖਲੋਣ ਨੂੰ ਜਗ੍ਹਾ ਨਹੀਂ, ਜਿਹਦੇ ਵਿੱਚ ਕਿ ਇੰਨਾ ਸ਼ਾਨਦਾਰ ਬਣਾਤਾ ਸੀ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਈ ਅੱਜ ਦੇ ਦਿਨ ਤੱਕ। ਔਰ ਉੱਥੇ ਬਹੁਤ
ਇੱਥੇ ਜਿਹੜੇ ਪੰਜਾਬ ਦੇ ਵਿੱਚ ਕਿੰਨਾ ਕੰਮ ਕਰ ਰਹੀ ਹੈ ਭਗਵੰਤ ਮਾਨ ਸਰਕਾਰ?
ਜਿਹੜਾ ਪੰਜਾਬ ਦੇ ਵਿੱਚ ਆ, ਮੈਂ ਉਹੀ ਦੱਸਣਾ ਚਾਹੁੰਦਾ ਵਾਂ ਕਿ ਅਸੀਂ ਤੇ ਚਲੋ ਇਹ ਇੱਕ ਦਿੱਲੀ ਤੋਂ ਆਣ ਕੇ ਜਦੋਂ 2012 ਚ ਚੱਲਿਆ ਸੀ ਤੇ ਆਮ ਇੱਥੇ ਉਦੋਂ ਅਕਾਲੀਆਂ ਦਾ ਤੇ ਕਾਂਗਰਸ ਦਾ ਬੜਾ ਵੱਡਾ ਗੜ੍ਹ ਸੀਗਾ। ਤੇ ਜਦੋਂ ਅਸੀਂ ਇਹਨਾਂ ਨੂੰ ਦੱਸਦੇ ਹਾਂ, ਇੱਥੇ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਚਲੋ ਸਾਡੀ ਦੁਕਾਨ ਆ ਇੱਥੇ ਸਪੇਅਰ ਪਾਰਟ ਦੀ ਗੱਗੂਵੇ ਦੇ ਵਿੱਚ, 20 ਪਿੰਡਾਂ ਦੇ ਵਿੱਚ ਚੰਗੇ ਜਿਹੜੇ ਜ਼ਿਮੀਂਦਾਰ ਆ, ਸਰਪੰਚ ਆ, ਸਾਰਿਆਂ ਨਾਲ ਮੇਰਾ ਚੰਗਾ ਲਿਹਾਜ਼ ਆ। ਜੋ ਉੱਥੋਂ ਦੀ ਸਿਹਤ ਸੀਗੀ ਅਸੀਂ ਕੇਸਰੀਵਾਲ ਦੀ, ਉਹ ਇੱਥੇ ਆਣ ਕੇ ਲੋਕਾਂ ਨੂੰ ਇੱਥੇ ਆਣ ਕੇ ਦੱਸੀਦਾ ਸੀ। ਉੱਥੇ ਸਿਹਤ ਸਹੂਲਤ ਬਹੁਤ ਵਧੀਆ ਵਾ। ਲਾਲ ਬਿਲਡਿੰਗ ਸਕੂਲ ਤਿਲਕ ਨਗਰ ਦੇ ਵਿੱਚ, ਚਾਂਦ ਨਗਰ ਦੇ ਵਿੱਚ ਬਣਿਆ ਸੀਗਾ, ਬਹੁਤ ਸੋਹਣਾ ਡਬਲ ਪੋਰਸ਼ਨ, ਉੱਥੇ ਸਾਰਾ ਖਾਣਾ ਪੀਣਾ, ਬੱਚਿਆਂ ਦੀ ਪੜ੍ਹਾਈ ਦਾ ਸਾਰਾ ਕੁਝ ਮਿਲਦਾ ਸੀ। ਉਹ ਚੀਜ਼ ਜੇ ਅੱਜ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈ ਤੇ ਉਹ ਚੀਜ਼ ਦਿੱਲੀ ਵਾਲੀ ਜਿਹੜੀ ਉਹ ਇੱਥੇ ਲੋਕਾਂ ਨੂੰ ਮਿਲ ਰਹੀ ਹੈ।
ਤੇ ਕੀ ਲੱਗਦਾ ਹੈ ਕੌਣ ਜਿੱਤੂਗਾ ਫਿਰ ਇੱਥੋਂ?
ਇੱਥੋਂ ਵੇਖੋ ਜੀ, ਸਾਡਾ ਤੇ ਕੀ ਸਾਰਾ ਹੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਇਹਨਾਂ ਨੇ ਖੜਾਏ ਆ, ਹਰਮੀਤ ਸਿੰਘ ਸੰਧੂ ਸਾਹਿਬ ਵਧੀਆ ਨੇ ਔਰ ਸੋਝੀ ਦੇ ਮਾਲਕ ਨੇ। ਕੋਈ ਇਹਨਾਂ 'ਚ ਇਹ ਨਹੀਂ ਹੈਗਾ ਵੀ ਕੋਈ ਫਰੈਂਡ ਆ, ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਕਿਸੇ ਨਾਲ ਇਹ ਨਹੀਂ ਕਿ ਲੜਾਈ ਝਗੜਿਆਂ ਦੇ ਵਿੱਚ। ਇਹ ਸਿਰਫ ਦਿੰਦੇ ਆ ਤੇ ਪਹਿਲ ਦਿੰਦੇ ਆ ਆਪਣੇ ਕੰਮ ਕਾਜ ਦੇ ਵਿੱਚ, ਸੜਕਾਂ ਦਾ ਕਰ ਲਿਆ ਜਾਂ ਕੋਈ ਬਿਜਲੀ ਦਾ ਹੋ ਗਿਆ ਜਾਂ ਕਿਸੇ ਗਰੀਬ ਦੀ ਮਦਦ ਕਰਤੀ, ਇਦਾਂ ਦੀ ਸੋਚ ਦੇ ਮਾਲਕ ਆ।
ठीक है, 10 में से कितना नंबर देंगे आप?
ਜਦੋਂ ਪਹਿਲਾਂ ਨਹੀਂ, ਮੈਂ ਤਾਂ 10 ਤੋਂ 10 ਹੀ ਦਊਂਗਾ ਜੀ। ਬਾਕੀ ਜਦੋਂ ਕਸ਼ਮੀਰ ਸਿੰਘ ਜੀ ਸੋਹਲ ਸੀਗੇ, ਉਦੋਂ ਵੀ ਸਾਡਾ ਉਹਨਾਂ ਦੇ ਨਾਲ ਬਹੁਤ ਵਧੀਆ ਲਿਹਾਜ਼ ਸੀਗਾ, ਬਹੁਤ ਵੱਡਾ ਪਿਆਰ ਸੀਗਾ। ਉਹ ਦੁਨੀਆ ਤੋਂ ਚਲੋ ਨਹੀਂ, ਪਰ ਇਹ ਪ੍ਰਮਾਤਮਾ ਦੀ ਲਿਖਤ ਆ ਤੇ ਸਾਨੂੰ ਇਸ ਗੱਲ ਦਾ ਦੁੱਖ ਵੀ ਆ ਤੇ ਅਫਸੋਸ ਵੀ ਆ ਕਿ ਇਹ ਐਡੇ ਵਧੀਆ ਕੈਂਡੀਡੇਟ ਨਹੀਂ ਜਾਣੇ ਚਾਹੀਦੇ। ਪਰ ਜੇ ਹੁਣ ਗਏ ਆ ਤੇ ਦੂਸਰੇ ਜਿਹੜੇ ਅਗਾੜੀ ਰੋਲ ਨਿਭਾ ਰਹੇ ਆ ਹਰਮੀਤ ਸਿੰਘ ਸੰਧੂ, ਉਹ ਵੀ ਬਹੁਤ ਵਧੀਆ ਨੇ ਤੇ ਮਹਾਰਾਜ ਕਿਰਪਾ ਕਰੇ ਬਾਬਾ ਬੁੱਢਾ ਸਾਹਿਬ। ਤੇ ਮੈਂ ਧੰਨਵਾਦ।
हाँ जी, हाँ जी भाजी, क्या नाम है जी आपका?
ਬਲਜਿੰਦਰ ਸਿੰਘ।
ਤੇ ਮੈਨੂੰ ਦੱਸੋ ਫਿਰ ਤੁਸੀਂ ਤਰਨਤਾਰਨ ਦੇ ਵਿੱਚ ਕੀ ਮਾਹੌਲ ਬਣੀ ਜਾਂਦਾ ਹੈ ਇਸ ਬਾਈ ਇਲੈਕਸ਼ਨ ਦੇ ਵਿੱਚ?
ਮਾਹੌਲ ਤੇ ਇਸ ਵੇਲੇ ਪੂਰਾ ਹੀ ਆਮ ਪਾਰਟੀ ਦੇ ਹੱਕ ਦੇ ਵਿੱਚ ਆ। ਸਰਦਾਰ ਹਰਮੀਤ ਸਿੰਘ ਸੰਧੂ ਅੱਗੇ ਵੀ 15 ਸਾਲ ਐਮਐਲਏ ਇੱਥੋਂ ਰਹਿ ਗਏ ਆ ਤੇ ਹੁਣ ਵੀ ਅੱਗੇ ਇਹਨਾਂ ਨੂੰ ਮੌਕਾ ਮਿਲ ਹੀ ਜਾਣਾ ਸਾਰੀ, ਕਿਉਂਕਿ ਇਲਾਕਾ ਹੀ ਸਾਰਾ ਇਹਨਾਂ ਦੇ ਨਾਲ ਆ ਤੇ ਇਹ ਇਲਾਕੇ 'ਚ ਅੱਗੇ ਵੀ ਬੜਾ ਵਿਚਰੇ ਆ ਇਹ। ਕੰਮ ਕੁਮ ਸੜਕਾਂ ਦੇ, ਪੰਚਾਇਤਾਂ ਦੇ, ਹੋਰ ਵੀ ਗਲੀਆਂ 'ਚ, ਸਾਰਾ ਇਹ ਇਲਾਕੇ ਦਾ ਕਿ ਸਾਰ ਆ ਗਏ ਸੰਧੂ ਸਾਹਿਬ ਤੇ ਬਹੁਤ ਜ਼ਿਆਦਾ ਤਜਰਬਾ ਜੀ ਇਹਨਾਂ ਨੂੰ।
ਕੰਮ ਕਰਨ ਦਾ ਤਜਰਬਾ ਵੀ ਹੈ।
15 ਸਾਲ ਤੁਹਾਨੂੰ ਦੱਸਿਆ ਐਮਐਲਏ ਰਹੇ ਆ, ਉਸ ਤੋਂ ਪਹਿਲਾਂ 5 ਸਾਲ ਇਹਨਾਂ ਨੇ ਆਜ਼ਾਦ ਲੜਨ ਤੋਂ ਪਹਿਲਾਂ ਉਦੋਂ 5 ਸਾਲ ਇਹਨਾਂ ਐਮਐਲਏ ਨਾਲੋਂ ਵੀ ਵੱਧ ਕੰਮ ਕੀਤਾ। ਉਸ ਦਾ ਹੀ ਇਹਨਾਂ ਨੂੰ ਜਿਹੜਾ ਹੀ ਛਿੱਟਾ ਮੁੜ ਕੇ ਮਿਲਿਆ ਜਦੋਂ ਆਜ਼ਾਦ ਐਮਐਲਏ ਬਣੇ ਆ। ਸਿੱਧੇ ਥੋੜਾ ਆਣ ਕੇ ਖਲੋ ਕੇ ਆਜ਼ਾਦ ਤੇ ਜਿੱਤ ਗਏ ਆ। ਇਹਨਾਂ ਆਜ਼ਾਦ ਵੀ ਬੜਾ ਕੰਮ ਕੀਤਾ ਉਦੋਂ।
ਤੇ ਭਗਵੰਤ ਮਾਨ ਦੀ ਸਰਕਾਰ ਨੂੰ 3.5 ਸਾਲ ਹੋ ਗਏ, ਉਹਨਾਂ ਦਾ ਕੰਮ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਹਨਾਂ ਦਾ ਵੀ ਠੀਕ ਹੈ ਜੀ, ਪੰਜਾਬ ਲੈਵਲ ਤੇ ਬਹੁਤ ਵਧੀਆ ਕੰਮ ਆ। ਆ ਵੇਖੋ, ਬੱਤੀ ਜਿਹੜੀ ਅੱਗੇ ਰਾਤ ਆਉਂਦੀ ਹੁੰਦੀ ਸੀ, ਉਹ ਬੱਤੀ ਹੁਣ ਉਹਨਾਂ ਨੇ ਦਿਨੇ ਕੀਤੀ ਆ। ਸੂਇਆਂ ਦੇ ਪਾਣੀ ਅੱਗੇ ਪਹੁੰਚਦੇ ਨਹੀਂ ਸੀ ਟੇਲਾਂ ਦੇ ਉੱਤੇ, ਹੁਣ ਟੇਲਾਂ ਦੇ ਉੱਤੇ ਪਹੁੰਚਣ ਡਏ ਪਾਣੀ। ਵਿਚਾਰੇ ਜਿਹੜੇ ਕਈਆਂ ਨੂੰ ਸੂਆ ਜਾਂਦਾ ਸੀ, ਪਾਣੀ ਵੇਖਿਆ ਨੂੰ ਉਹਨਾਂ ਨੂੰ ਮੇਰੇ ਖਿਆਲ 20-30 ਸਾਲ ਹੋ ਗਏ ਆ ਜਦੋਂ ਦੂਜੀਆਂ ਸਰਕਾਰਾਂ ਸੀ। ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇਹਦੀ ਬਣੀ ਆ ਜਦੋਂ ਦੀ, ਉਦੋਂ ਦਾ ਪਾਣੀ ਹਰ ਜਗ੍ਹਾ ਤੇ, ਮੋਟਰਾਂ ਸਾਡੀਆਂ ਹੋ ਗਈਆਂ ਬੰਦ, ਨਹੀਂ ਤਾਂ ਹਰ ਸਾਲ ਸਾਡਾ ਇੱਕ ਪਾਈਪ ਪੈਂਦਾ ਸੀ। ਤੇ ਹੁਣ ਤਾਂ ਸੂਏ ਦਾ ਹੀ ਪਾਣੀ ਇੰਨਾ ਸੀ, ਉਹ ਵੀ ਨਹੀਂ ਲਾਉਣ ਦਾ। ਬੱਤੀ ਦਿਨੇ ਕਰਤੀ। ਕਿਸੇ ਗੱਲ ਦੀ ਹੁਣ ਇਹਨੇ ਭਗਵੰਤ ਮਾਨ ਨੇ ਕੋਈ ਕਸਰ ਨਹੀਂ ਛੱਡੀ, ਬੱਤੀ ਵੀ 24 ਘੰਟੇ ਰਹਿੰਦੀ ਆ। ਹੋਰ ਵੀ ਇਹੋ ਨਸ਼ੇ ਪੱਤਿਆਂ ਤੇ ਵੀ ਪੂਰਾ ਹੁਣ ਕਾਬੂ ਪਾ ਲਿਆ। ਕੋਈ ਪਿੰਡਾਂ ਦੇ ਵਿੱਚ ਮੇਰੇ ਖਿਆਲ ਰੁਪਈਏ 'ਚ ਹੁਣ 20 ਕੁ ਪੈਸੇ ਜੇ ਹੋਊਗਾ, ਤੇ ਨਹੀਂ ਤੇ ਹੁਣ ਹਲੇ ਨਸ਼ੇ ਤੇ ਵੀ ਪੂਰੀ ਪੂਰੀ ਫੁੱਲ ਕਰਨ ਡਈ ਆ ਜੀ।
ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਨਹੀਂ ਕਰ ਰਹੀ?
ਪੂਰੀ ਸਖਤਾਈ ਕੀਤੀ ਆ ਪੁਲਿਸ ਨੇ ਵੀ, ਪ੍ਰਸ਼ਾਸਨ ਨੇ ਵੀ, ਤੇ ਵੈਸੇ ਹੁਣ ਪਿੰਡਾਂ ਵਾਲੇ ਵੀ ਥੋੜਾ ਬਹੁਤਾ ਖਿਆਲ ਰੱਖਣ ਦੇ ਨਾਲ ਸਾਥ ਦੇਣ ਦੇ।
ਅੱਗੇ ਤੋਂ ਜਿਹੜੀਆਂ ਸਰਕਾਰਾਂ ਪਹਿਲਾਂ ਸੀ, ਉਹਨਾਂ ਤੋਂ ਠੀਕ ਹੈ ਭਗਵੰਤ ਮਾਨ ਸਰਕਾਰ ਜਾਂ ਮਤਲਬ?
ਬਿਲਕੁਲ ਬਿਲਕੁਲ ਠੀਕ ਹੈ ਜੀ। ਤੁਹਾਨੂੰ ਦੱਸਣ ਡਏ ਆ, ਬੱਤੀ ਦਾ ਹੀ ਸਾਨੂੰ ਤੇ ਦੋ ਤਿੰਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ ਬੱਤੀ ਵੀ ਉਹਨਾਂ 24 ਘੰਟੇ ਕੀਤੀ, ਪਾਣੀ ਵੀ ਸੂਇਆਂ ਦੇ ਇਹਨਾਂ ਕਰਤੇ ਆ, ਸੜਕਾਂ ਦਾ ਵੀ ਸਰਦਾਰ ਹਰਮੀਤ ਸਿੰਘ ਸੰਧੂ ਆ ਗਿਆ ਹੁਣ, ਇਹਨਾਂ ਜਿਹੜੇ ਮਾੜੇ ਮੋਟੇ ਤੇ ਸੜਕਾਂ ਦੇ ਉਹ ਵੀ ਗੰਦ ਕੱਢ ਹੀ ਦਿੱਤੇ ਆ ਕੇ।
पहले नहीं रहती थी लाइट वाइट कुछ?
ਨਹੀਂ, ਲਾਈਟ ਰਹਿੰਦੀ ਸੀ ਅੱਗੇ, ਉਦੋਂ ਰਾਤ ਆਉਂਦੀ ਸੀ, 12 ਵਜੇ ਆਉਣੀ ਰਾਤ ਤੇ ਨਹੀਂ ਨਹੀਂ, 24 ਘੰਟੇ ਨਹੀਂ ਕੀਤੀ,
अच्छा, ਹੁਣ 24 ਘੰਟੇ ਕਰਤੀ।
ਦਿਨੇ ਦਿਨੇ
ਲਾਈਟ ਦਿਨੇ ਦਿਨੇ ਕਰਤੀ ਆ।
ਅੱਛਾ,
ਲਾਈਟ 10 ਘੰਟੇ ਹੀ ਆਉਂਦੀ, 8-9, ਪਰ ਕਰ ਦਿਨੇ ਦਿੱਤੀ ਆ। ਅੱਗੇ ਰਾਤ ਸਾਨੂੰ ਜਾਣਾ ਪੈਂਦਾ ਸੀ, 12 ਵਜੇ ਰਾਤ ਕਰਨੀ ਬੱਤੀ, ਮੂੰਹ ਬੰਨਣੇ ਜਾ ਕੇ ਵੇਖਣਾ।
ਸਾਰੀ ਰਾਤ ਖੇਤਾਂ ਵਿੱਚ।
ਉਹ ਹੀ ਲਾਈਟ ਇਹਨਾਂ ਹੁਣ ਦਿਨੇ ਕਰਤੀ ਆ।
ਨਹਿਰੀ ਪਾਣੀ ਦਾ ਬੜਾ
ਨਹਿਰੀ ਪਾਣੀ ਦਾ ਬੜਾ ਸੁੱਖ ਹੋ ਗਿਆ ਸਾਨੂੰ। ਹਰ ਕੰਮ ਹੀ ਇਹਨਾਂ ਨੇ ਇੰਨਾ, ਜਦੋਂ ਦੇ ਵੀ ਆਏ ਆ, ਪੈਨਸ਼ਨਾਂ ਪੁੰਸ਼ਨਾਂ ਵੀ ਜਿਹੜੀਆਂ ਗਰੀਬ ਲੋਕਾਂ ਨੂੰ ਆਉਣ ਡਈਆਂ, ਉਹ ਵੀ ਮਹੀਨੇ ਦੇ ਮਹੀਨੇ, 2 ਮਹੀਨੇ, 2 ਮਹੀਨੇ ਦਾ ਮਹੀਨੇ ਆਉਂਦੀਆਂ ਹੁਣ, ਮਹੀਨੇ ਬਾਅਦ ਆਉਂਦੀਆਂ ਏ।
ਮਹੀਨੇ ਬਾਅਦ।
ਤੇ ਨਸ਼ੇ ਜਿਹੜੇ ਵਿਰੋਧੀ ਹੈ, ਉਹ ਕਹਿੰਦੇ ਕਿ ਇੰਨਾ ਚੰਗਾ ਕੰਮ ਕੀਤਾ ਨਹੀਂ ਭਗਵੰਤ ਮਾਨ ਨੇ।
ਉਹ ਤਾਂ ਤੁਹਾਨੂੰ ਪਤਾ ਫਿਰ ਪਾਰਟੀਆਂ ਕਰਦੀਆਂ ਹੀ ਹੁੰਦੀਆਂ ਏ, ਜਦੋਂ ਜਿਹੜੇ ਸੱਤਾ 'ਚ ਹੋਣ ਉਹਨਾਂ ਦੀ ਬਦਨਾਮੀ ਇਹਨਾਂ ਕਰਨੀ ਹੁੰਦੀ ਆ ਦੂਜੀਆਂ ਪਾਰਟੀਆਂ ਨੇ।
ਠੀਕ ਹੈ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਸੁਖਬੀਰ ਸਿੰਘ ਜੀ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ ਤਰਨਤਾਰਨ ਦੇ ਵਿੱਚ ਜਿਹੜਾ ਇਹ ਬਾਈ ਇਲੈਕਸ਼ਨ ਹੈ, ਕੌਣ ਜਿੱਤੂਗਾ?
ਇਹ ਸਰਦਾਰ ਹਰਮੀਤ ਸਿੰਘ ਸੰਧੂ ਜਿੱਤਣਗੇ। ਅੱਗੇ ਵੀ ਤਿੰਨ ਵਾਰਾਂ ਪਹਿਲਾਂ ਵੀ ਜਿੱਤ ਚੁੱਕੇ, ਲੋਕਾਂ ਦੇ ਕੰਮਾਂ ਕਾਰਾਂ ਤੋਂ ਜਾਣੂ ਆ ਉਹ, ਹਰ ਇੱਕ ਪਰਿਵਾਰ ਨਾਲ ਵਿਚਰਦੇ ਆ।
ਤੇ ਹੋਰ ਸਭ ਤੋਂ ਵਧੀਆ ਕੰਮ ਕਰਦੇ ਆ, ਲੋਕਾਂ ਦੀ ਗੱਲ ਸੁਣਦੇ, ਤੁਹਾਡੇ ਸਾਹਮਣੇ ਹੀ ਆ। ਬਜ਼ੁਰਗਾਂ ਦੀ, ਬੀਬੀਆਂ ਦੀ ਸਾਰੀ ਗੱਲ ਸੁਣ ਕੇ ਗਏ ਆ ਤੇ ਕੰਮ ਕਰਦੇ ਵੀ ਆ ਉਹ। ਅੱਜ ਇਹਨਾਂ ਡਿਵੈਲਪਮੈਂਟ ਹੋਈ ਆ ਇੱਥੇ ਬਿਜਲੀ ਦੀ, ਦੂਸਰੀ ਤੀਸਰੀ, ਇਹਨਾਂ ਦੇ ਜਿਹੜੇ 15 ਸਾਲ ਇਹਨਾਂ ਪਹਿਲੋਂ ਲਾਏ ਉਹਦੇ ਵਿੱਚ ਹੀ ਹੋਈ।
ਤੇ ਇੱਥੋਂ ਦੇ ਕੀ ਕੀ ਮੁੱਦੇ ਨੇ ਤੁਹਾਡੇ ਲੋਕਲ ਜਿਹੜੇ ਹੈਗੇ?
ਸਾਡੇ ਲੋਕਲ ਜੀ ਸੜਕਾਂ ਦੇ ਥੋੜੇ ਜਿਹੇ ਹੈਗੇ ਸੀ ਮੁੱਦੇ, ਕੁਝ ਲੋਕਾਂ ਦੇ ਟਰਾਂਸਫਾਰਮਾਂ ਦੇ, ਬਿਜਲੀ ਦੇ ਹੀ, ਉਹ ਕਰਾ ਗਏ ਆ ਨਾ ਕੰਮ, ਜਿਨ੍ਹਾਂ ਦੇ ਕਨੈਕਸ਼ਨ ਹੀ ਕਈਆਂ ਦੇ ਪਾਸ ਹੋਣ ਵਾਲੇ, ਕੋਈ ਸੜਕਾਂ ਦਾ ਹੀ ਮਸਲਾ। ਉਦੋਂ ਭਗਵੰਤ ਮਾਨ ਜੀ ਜਿੱਦਣ ਆਏ, ਉਹਨਾਂ ਨੇ ਉਹ ਮੁੱਦੇ ਰੱਖੇ ਆ। ਹੋਰ ਲੋਕਾਂ ਦੀ ਗੱਲ ਸੁਣੀ ਉਹਨਾਂ, ਸੁਣ ਕੇ ਜਿੰਨੀਆਂ ਸੜਕਾਂ ਦਾ, ਆਹ ਜਿਹੜੀ ਪੈਨਸ਼ਨ ਸਕੀਮ ਦਾ, ਆੜੇ ਬੀਮੇ ਯੋਜਨਾ ਦਾ ਸਾਰਾ ਕੁਝ ਉਹ ਕਹਿ ਕੇ ਗਏ ਲੋਕਾਂ ਨੂੰ ਤੇ ਕਰਕੇ ਵੀ ਗਏ। ਪਿੰਡ ਵਾਈਜ਼ ਇੱਥੇ ਸਾਰਿਆਂ ਦਾ ਕੰਮ ਹੋਣ ਡਿਆ, ਜੋ 10 ਲੱਖ ਦਾ ਬੀਮੇ ਦਾ ਉਹਨਾਂ ਕੀਤਾ, ਹਰ ਇੱਕ ਘਰ ਨੂੰ ਮਿਲ ਰਹੀ ਸਹੂਲਤ। ਹਾਂਜੀ।
ਤੇ 3.5 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕੀ ਤੁਸੀਂ ਚੇਂਜਸ ਦੇਖਦੇ ਹੋ? ਕਹਿੰਦੇ ਸੀ ਵੀ ਆਪਾਂ ਜਿਵੇਂ ਸਵਾਸਥ ਦੀ ਗੱਲ ਕਰਦੇ ਹੈ ਭਗਵੰਤ ਮਾਨ ਸਰਕਾਰ ਕਿ ਅਸੀਂ ਹਸਪੀਟਲ ਜੋ ਹੈ ਉਹ ਵਧੀਆ ਕਰਤੇ, ਮੁਹੱਲਾ ਕਲੀਨਿਕ ਜਿਹਨਾਂ ਨੂੰ ਪਿੰਡ ਕਲੀਨਿਕ ਨਾਮ ਦਿੱਤਾ ਪੰਜਾਬ ਦੇ ਵਿੱਚ, ਤੇ ਸਕੂਲਾਂ ਦੀ ਗੱਲ ਕਰੀਏ ਤੇ ਕੀ ਹੋਇਆ ਸੁਧਾਰ ਉਹਨਾਂ 'ਚ?
ਹਾਂਜੀ ਹਾਂਜੀ, ਬਿਲਕੁਲ ਜੀ, ਸੁਧਾਰ ਸਕੂਲਾਂ ਦਾ ਸੁਧਾਰ ਆ, ਮੁਹੱਲਾ ਕਲੀਨਿਕਾਂ ਦਾ ਵੀ ਕੀਤਾ ਵਾ। ਸਾਡੇ ਪਿੰਡ ਗੱਗੋਬੂਆ ਲਾਗੇ ਪਿੰਡ, ਇੱਥੇ ਜਦੋਂ ਹੁਣ ਆਏ ਆ ਉਦੋਂ ਚਾਰ ਕਮਰਿਆਂ ਦਾ ਹਸਪੀਟਲ, ਪੰਚਾਇਤ ਘਰ ਦੁਬਾਰਾ ਪਾਸ ਕਰਕੇ ਗਏ ਆ। ਹੋਰ ਫਸਲ ਤੁਹਾਡੇ ਸਾਹਮਣੇ ਚੌਲਾਂ ਦੀ ਫਸਲ ਖੜੀ ਆ ਪਿੱਛੇ, ਵੇਖ ਲਓ ਕਿਹੋ ਜੀ ਆ। ਇਹ ਪਾਣੀ ਦੇ ਨਾਲ ਹੀ ਫਸਲ ਹੁੰਦੀ ਆ ਇਹ ਜਿਹੜੀ ਆ। ਪਾਣੀ ਵੇਖ ਲਓ ਵਧੀਆ, ਜ਼ਿਮੀਂਦਾਰ ਨੂੰ ਦਿਨੇ ਦਿਨੇ ਬਿਜਲੀ ਮਿਲੀ ਆ, 10 ਘੰਟੇ ਭਾਵੇਂ 5 ਘੰਟੇ, 4 ਘੰਟੇ, ਦਿਨੇ ਦਿਨੇ ਮਿਲੀ ਆ ਬਿਜਲੀ। ਵੇਖੋ ਫਸਲਾਂ ਦਾ ਕਿੱਡੀ ਵਧੀਆ ਵਾ। ਅਜੇ ਵੀ ਕੋਈ ਜ਼ਿਮੀਂਦਾਰ ਕਵੇ ਤੇ ਬਹੁਤ ਮਾੜੀ ਗੱਲ ਹੈ।
ਤੇ ਕੁੱਲ ਮਿਲਾ ਕੇ ਕਿਹੋ ਜਿਹਾ ਕੰਮ ਕਰ ਰਹੀ ਹੈ ਭਗਵੰਤ ਮਾਨ?
ਬਹੁਤ ਵਧੀਆ ਕੰਮ ਕਰ ਰਹੀ ਜੀ। ਹੁਣ ਸੰਧੂ ਸਾਹਿਬ ਆ ਗਏ ਇਸ ਇਲਾਕੇ 'ਚ, ਹੁਣ ਹੋਰ ਵੀ ਵਧੀਆ ਹੋਊਗਾ।
ਹੋਰ ਵੀ ਹੋਊਗਾ।
ਹੋਰ ਵੀ ਵਧੀਆ ਹੋਊਗਾ ਜੀ।
ਹਾਂਜੀ ਸਰ, ਕੀ ਨਾਂ ਜੀ?
ਗੁਰਭੇਜ ਸਿੰਘ ਦੋਬਲੀਆਂ।
ਕੀ ਲੱਗਦਾ ਜੀ ਤੁਹਾਨੂੰ ਹੁਣ ਤਰਨਤਾਰਨ ਦੇ ਵਿੱਚ ਕੀ ਮਾਹੌਲ ਬਣੀ ਜਾਂਦਾ ਹੈ, ਕਿਉਂਕਿ ਸਾਰੀ ਪਾਰਟੀਆਂ ਦੇ ਕੈਂਡੀਡੇਟ ਵਿੱਚ ਮੈਦਾਨ ਦੇ ਨੇ, ਚੋਣਾਂ ਦਾ ਜਿਹੜਾ ਇਹ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਸੇ ਗਰਮਾ ਗਰਮੀ ਚੱਲੀ ਜਾਂਦੀ ਹੈ, ਤੇ ਕੀ ਲੱਗਦਾ ਤੁਹਾਨੂੰ?
ਅਸੀਂ ਤੇ ਹੈਗੇ ਆ ਜੀ ਹਰਮੀਤ ਸਿੰਘ ਸੰਧੂ ਦੇ ਪੱਕੇ ਬੰਦੇ ਤੇ ਪੂਰੇ ਜ਼ੋਰ ਸ਼ੋਰ ਨਾਲ ਸੰਧੂ ਸਾਹਿਬ ਇੱਥੋਂ ਜਿੱਤਣਗੇ। ਅਸੀਂ ਤੇ ਚਲੋ ਹੈਗੇ ਹੀ ਆ, ਜਿਹੜੀ ਪਬਲਿਕ ਆ ਉਹਨਾਂ ਦੀ ਆਵਾਜ਼ ਆ ਵੀ ਜਿਹੜਾ ਬੰਦਾ ਹਲਕੇ 'ਚ ਕੰਮ ਕਰਾਉਂਦਾ 3 ਸਾਲ ਤੋਂ। ਚਲੋ ਸਾਡੇ ਡਾਕਟਰ ਸਾਹਿਬ ਹੈਗੇ ਸੀ, ਥੋੜਾ ਜਿਹਾ ਉਹ ਘੱਟ ਵਿਚਰਦੇ ਸੀ ਬਿਮਾਰ ਕਰਕੇ। ਜਿੱਦਣ ਦੇ ਇਹਨਾਂ ਨੂੰ ਲਾਇਆ ਇੰਚਾਰਜ ਹਲਕੇ ਦਾ, ਸਾਡੇ ਧੂੜ ਪੁੱਟੀ ਪਈ ਆ। ਬੱਤੀਆਂ ਦੇ ਕੰਮ ਲਾ ਲਓ, ਟਰਾਂਸਫਾਰਮ, ਮੈਂ ਆਪਣੇ ਤੇ ਪਿੰਡ ਹੀ ਤਿੰਨ ਟਰਾਂਸਫਾਰਮ ਲਵਾਤੇ ਆ। ਗਲੀਆਂ ਸੜਕਾਂ ਜਾ ਕੇ ਵੇਖੋ ਬਣਾਈ ਜਾਂਦੇ। ਹੋਰ ਲੋਕਾਂ ਦੇ ਜਿੰਨੇ ਵੀ ਕੰਮ ਆ ਬੜੇ ਜੋਰਾਂ ਸ਼ੋਰਾਂ ਨਾਲ ਹੋਣ ਡਏ ਆ।
ਤੇ 3.5 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕਿਵੇਂ ਦੇਖਦੇ ਹੋ ਤੁਸੀਂ? ਕੀ ਲੱਗਦਾ ਹੈ, ਕੰਮ ਕੁਮ ਕੀਤੇ ਕੁਝ?
ਬਹੁਤ। ਬੱਤੀ ਲਾ ਲਓ, ਬਿੱਲ ਆਉਂਦਾ ਹੀ ਨਹੀਂ। ਪਿੰਡ ਜਿਹਦੇ ਜਿਹਦੇ ਘਰ ਵੀ ਜਾਈਦਾ, ਕਿਸੇ ਨੂੰ ਬਿੱਲ ਵੀ ਨਹੀਂ ਆਉਂਦਾ।
ਜੇ ਬੰਬੀਆਂ ਵਾਲੀ ਬੱਤੀ ਆ, ਉਹ 12 ਘੰਟੇ, 14 14 ਘੰਟੇ ਬੱਤੀ ਆਈ ਜਾਂਦੀ ਆ। ਕਦੀ ਸਾਨੂੰ ਲੋੜ ਨਹੀਂ ਪਈ, ਨਹੀਂ ਤੇ ਅੱਗੇ ਅਸੀਂ ਰਾਤ ਦੇ 12 12 ਵਜੇ ਬੰਬੀਆਂ ਦੇ ਟਰੈਕਟਰ ਲਈ ਫਿਰਨੇ ਝੋਨੇ ਸੀਜ਼ਨ 'ਚ। ਐਰਕੀ ਸਾਨੂੰ ਐਂ ਜਾਪਦਾ ਵੀ ਜਿਵੇਂ ਬੱਤੀ ਜਦੋਂ ਉੱਠੀਏ, ਸੁੱਤੇ ਉੱਠਦੇ ਆ, ਬੱਤੀ ਚੱਲਣ ਦੀ ਹੁੰਦੀ ਆ। ਬਹੁਤ ਵਧੀਆ।
ਤੇ ਕੁੱਲ ਮਿਲਾ ਕੇ ਕਿਹੋ ਜਿਹਾ ਕੰਮ ਕੀਤਾ?
ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ ਕੰਮ ਕਰਨ ਡਏ ਆ।
हाँ जी सर, क्या लग रहा है तरन तारण में क्या माहौल बन रहा है अभी?
ਬਹੁਤ ਅੱਛਾ ਮਾਹੌਲ ਬਣ ਗਿਆ ਜੀ। ਆਮ ਪਾਰਟੀ ਲੀਡ ਕਰੇਗੀ। ਬਹੁਤ ਵਧੀਆ ਲੋਕ ਇਹ ਸੰਯੋਗ ਕਰਨ ਦਾ ਆ ਹਰਮੀਤ ਸਿੰਘ ਸੰਧੂ ਦਾ। ਆਉਣ ਵਾਲੇ ਦਿਨਾਂ ਦੇ ਸੀਟ ਹਰਮੀਤ ਸਿੰਘ ਸੰਧੂ ਝੋਲੀ 'ਚ ਪਊਗੀ।
ये तीन बार विधायक रहे पहले, दो बार अकाली दल से, एक बार निर्दलीय चुनाव लड़ा, जीते, इस बार आम आदमी पार्टी में है। कैसा कामकाज रहा पुराना उनका?
ਬਹੁਤ ਵਧੀਆ ਵਿਕਾਸ ਕਰਾਇਆ ਆ, ਬਹੁਤ ਲੋਕਾਂ ਨਾਲ ਮਿਲਾਪ ਰਹੀ ਆ, ਬਹੁਤ ਮਿਲਦੇ ਗਿਲਦੇ ਰਹੇ ਆ। ਅੱਜ ਹੁਣ ਵੀ ਬਹੁਤ ਵਿਕਾਸ ਕਰਾਉਣ ਦੀ ਆਸ ਹੈ ਸਾਨੂੰ। ਅੱਗੇ ਵੀ ਬਹੁਤ ਵਿਕਾਸ ਕਰਾਇਆ ਵਾ। ਚੰਗੇ, ਬਹੁਤ ਵਧੀਆ ਸੂਝਵਾਨ ਇਨਸਾਨ ਆ, ਵਧੀਆ ਸਭ ਕੁਝ।
भगवंत मान सरकार को 3.5 साल हो गए हैं, कैसा काम किया है सरकार ने?
ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਲੋਕੋਂ ਆਮ ਪਬਲਿਕ ਦਾ ਸੋਚਦੇ ਆ, ਵਧੀਆ ਕੰਮ ਕਰ ਰਹੇ ਆ। ਅੱਜ ਤੱਕ ਕੋਈ ਮੁਸ਼ਕਲ ਨਹੀਂ, ਹਰ ਗਰੀਬ ਹਰ ਵਰਗ ਦਾ ਸੋਚਦੇ ਆ।
हर वर्ग का सोच।
हाँ, हर वर्ग का सोचते हैं।
तो आने वाले टाइम में क्या लग रहा है अभी आपको?
आपको लग ही रहा है कि हरमीत सिंह संधू भी जीतेंगे, अगली 27 की में भी भगवंत मान ही जीतेंगे।
बाकी ये जो दूसरी पार्टियां ये कह रहे हैं कि कुछ काम हुआ नहीं है इस सरकार में।
ਉਹ ਇਹ ਪ੍ਰੋਜੈਕਸ਼ਨ ਲਗਾਉਂਦੇ ਇੱਕ ਦੂਜੇ ਪਰ, ਕੰਮ ਤਾਂ ਸਭ ਹੀ ਹੋ ਰਿਹਾ ਹੈ। ਧੱਕਾ ਨਹੀਂ ਹੋ ਰਿਹਾ ਲੋਕਾਂ ਨਾਲ, ਜਿਹੜਾ ਲੋਕ ਦੂਜੀਆਂ ਸਰਕਾਰਾਂ ਕਰਦੀਆਂ ਸੀ ਕਿ ਕਿਸੇ ਤੇ ਪਰਚਾ ਕਰਵਾ ਦਿਓ, ਕੁਝ ਕਰਵਾ ਦਿਓ। ਆਮ ਪਬਲਿਕ ਦੀ ਆਮ ਸਾਰਾ ਸੰਯੋਗ ਹੋ ਰਿਹਾ, ਹਰ ਸਹੂਲਤ ਮਿਲ ਰਹੀ ਆ। ਜੋ ਉਹਨਾਂ ਨੇ ਵਾਅਦੇ ਕੀਤੇ ਚੋਣ ਮੁਤਾਬਕ, ਉਹ ਸਾਰੇ ਵਾਅਦੇ ਪੂਰੇ ਕਰ ਰਹੇ ਆ ਹੌਲੀ ਹੌਲੀ ਟਾਈਮ ਆਉਣ ਤੇ।
पूरे वादे हो रहे हैं।
ਹਾਂ, ਪੂਰੇ ਵਾਅਦੇ ਹੋ ਰਹੇ ਆ।
हाँ जी, क्या नाम है जी आपका?
ਰਣਜੋਤ ਸਿੰਘ ਜੀ।
ये बताइए मुझे, तरन तारण उपचुनाव में क्या लग रहा है, किसका माहौल बन रहा है इस बार?
ਇਸ ਟਾਈਮ ਮਾਹੌਲ ਜੀ ਆਮ ਆਦਮੀ ਪਾਰਟੀ, ਸਰਦਾਰ ਹਰਮੀਤ ਸਿੰਘ ਸੰਧੂ ਦਾ ਮਾਹੌਲ ਬਣ।
क्या वजह है जी इसके पीछे?
इसके पीछे ਵਜ੍ਹਾ ਇਹੀ ਹੈ ਜੀ, ਵਿਕਾਸ ਬਹੁਤ ਜ਼ਿਆਦਾ ਹੋਇਆ ਹੈ ਜੀ। ਜਿਸ ਤਰ੍ਹਾਂ ਕੋਈ ਵਿਕਾਸ ਲਾ ਲਓ, ਸਾਡੀ ਉੱਥੇ ਜ਼ਮੀਨ ਹੈ ਜੀ, ਆਪਣੇ ਨਹਿਰ ਦੇ ਨੇੜੇ ਸੂਆ ਆਉਂਦਾ ਜੀ। ਅਜੇ ਤੱਕ ਸਾਨੂੰ ਮੇਰੀ 32 33 ਸਾਲ ਉਮਰ ਹੋ ਗਈ ਹੈ, ਅਜੇ ਤੱਕ ਪਹਿਲੀ ਵਾਰ ਮੈਂ ਦੇਖਿਆ ਵੀ ਜਿਹੜਾ ਆਪ ਪਾਣੀ ਲਗਾ ਕੇ ਤੇ ਆਪਣੀ ਫਸਲ ਭਰੀ ਹੈ। ਕੋਈ ਵਿਕਾਸ ਅਜੇ ਤੱਕ ਕਰਵਾਇਆ ਤੇ ਜੀ ਕਰਵਾਇਆ ਭਗਵੰਤ ਮਾਨ ਸਰਕਾਰ ਨੇ ਕਰਵਾਇਆ, ਹੋਰ ਕਿਸੇ ਨੇ ਵਿਕਾਸ ਕਰਵਾਇਆ ਹੀ ਨਹੀਂ ਸਾਡੇ ਹਿਸਾਬ ਦੇ ਨਾਲ।
ਪਹਿਲਾਂ ਮਤਲਬ ਨਹਿਰਾਂ ਨਹੀਂ ਵਗਦੀਆਂ ਸੀ?
ਨਹੀਂ ਜੀ ਨਹੀਂ, ਸਾਡੀ ਜ਼ਮੀਨ ਹੈ, ਮੇਰੀ ਦੋਨਾਂ ਪਾਸੇ ਮੇਰੀ ਜ਼ਮੀਨ ਹੈ, ਇਸ ਵੀਰ ਦੀ ਵੀ ਨਾਲ ਜ਼ਮੀਨ ਹੈ, ਪਰ ਮੈਂ ਆਪਣੀ ਏਜ ਦੇ ਵਿੱਚ ਪਹਿਲੀ ਵਾਰ ਪਾਣੀ ਲਗਾਇਆ।
ਤੇ ਬਾਕੀ ਜਿਹੜੀ ਸਹੂਲਤਾਂ ਉਹਨਾਂ ਨੇ ਕਹੀ ਸੀ, ਜਿਵੇਂ ਬਿਜਲੀ ਮਾਫ ਹੋਊਗੀ, ਬਿੱਲ ਜ਼ੀਰੋ ਆਉਂਦਾ ਲੋਕਾਂ ਦਾ?
ਬਿਲਕੁਲ ਜੀ ਬਿਲਕੁਲ, ਬਿੱਲ ਜ਼ੀਰੋ ਆਂਦਾ ਜੀ, ਕੋਈ ਬਿਜਲੀ ਦੀ ਮੁਸ਼ਕਲ ਨਹੀਂ ਹੈ। ਫੁੱਲ ਬਿਜਲੀ ਵੀ ਫੁੱਲ ਆਂਦੀ ਹੈ ਤੇ ਬਿੱਲ ਵੀ ਜ਼ੀਰੋ ਆਂਦਾ ਜੀ।
तो ये तमाम जो लोग हैं, उन्होंने अपनी राय है बताई है और क्योंकि हम इस वक्त तरन तारण में ये जानने के लिए पहुंचे हैं ग्राउंड जीरो पर कि चुनाव को लेकर क्या माहौल है, इसके अलावा क्या भगवंत मान सरकार जो दावे कर रही है बड़े बड़े, चाहे उसमें नौकरियां हो, मोहल्ला क्लिनिक से लेकर स्वास्थ्य सेवाओं तक, इसके अलावा स्कूलों की बात जो है वो बार बारी से कर रही है, खेलों के बारे में भी सरकार जो है बारी बारी से बातें कर रही है, वो ज़मीन पर कितना दिखता है? क्योंकि ये जब चुनाव होते हैं तभी लोग जो है आकलन करते हैं कि सरकार ने पिछले कुछ सालों में कैसा कैसा काम कर रही है। तो ये जानने की हमने कोशिश की है। अगर आपको वीडियो पसंद आया है तो इसे लाइक कीजिएगा, शेयर कीजिएगा और चैनल को सब्सक्राइब करना मत भूलिएगा। आप देख रहे हैं द भारत खबर, कैमरे के पीछे है प्रवेश चौहान। नमस्कार।